16 ਮਾਡਲ ਆ, 3 ਸਪੀਡ ਹੋਇਆ ਹੋਇਆ।
ਜੀ।
ਮੂਹਰਲੇ ਟਾਇਰ 45 ਤੋਂ ਅੱਧੇ ਆ, ਪਿਛਲੇ 70 75 ਪੈਸੇ ਟਾਇਰ ਆ, ਸਾਰਾ ਓਰੀਜਨਲ ਆ ਜੀ। 4,25,000 ਰੇਟ।
ਜੀ।
ਟਰੈਕਟਰ 3,90,000 ਦਾ ਮਿਲੂਗਾ ਜੀ।
390 ਦਾ।
ਲੋਨ ਫਾਈਨੈਂਸ ਹੋ ਜਾਊਗਾ, ਪੁਰਾਣਾ ਕੱਟਿਆ ਜਾਊਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ 744 FE।
ਜੀ।
2018 ਮਾਡਲ ਆ ਜੀ, ਸਾਰਾ ਓਰੀਜਨਲ ਆ ਜੀ, 80 ਤੋਂ 85 ਪੈਸੇ ਟਾਇਰ ਆ।
ਜੀ।
ਪਿਛਲੇ ਮੂਹਰਲੇ ਅੱਧੇ ਕਾ ਬਾਈ, ਡੈਕ ਡੁੱਕ ਜਾਂ ਵਿੱਚੇ ਆ। 495 ਡਿਮਾਂਡ ਆ, ਟਰੈਕਟਰ ਦੇ ਦਾਂਗੇ ਜੀ 4,60,000 ਦਾ।
460 ਦਾ।
ਮੌਕੇ ਤੇ ਮਾਨ ਸਨਮਾਨ ਇਹ ਚੋਂ ਹੋਰ ਹੋ ਜਾਊਗਾ।
ਹੋਰ ਹੋ ਜਾਊਗਾ।
ਲੋਨ ਫਾਈਨੈਂਸ ਹੋ ਜਾਊਗਾ, ਪੁਰਾਣੇ ਕੱਟਿਆ ਜਾਊਗਾ।
ਛਤਰੀ ਵਗੈਰਾ। ਠੀਕ ਹੈ ਜੀ।
ਹਾਂਜੀ।
ਛਤਰੀ ਵਗੈਰਾ ਐ ਜਮਾ ਕੋਕਾ ਪੀਸ ਆ ਬਾਈ।
ਸਭ ਕੁਛ।
ਲਓ ਜੀ।
ਸਭ ਨਾਲ ਡੰਡੇ ਫੱਟੀਆਂ ਛਤਰੀਆਂ 60।
ਸੋਨਾਲੀਕਾ 60 ਜੀ। ਕਿਹੜਾ ਮਾਡਲ ਹੈ ਜੀ?
21 ਮਾਡਲ ਆ ਜੀ, HDM।
ਆ ਬਾਈ ਸੀਲਾਂ ਸੂਲਾਂ ਤੇ ਮਾਰਿਓ ਜੀ।
ਉਹ ਯਾਰ ਬਾਈ ਯਾਰ, ਨਟ ਨੂੰ ਚਾਬੀ ਵੀ ਨਹੀਂ ਲੱਗੀ, ਗੱਲ ਕੀ ਕਰਦਾ ਤੂੰ?
ਹਾਂ, ਟਾਇਰਾਂ ਟੂਰਾਂ ਦੇ ਆ ਮਾਰ ਕੇ ਮੂਰ ਕੇ ਬਾਈ ਦਿਖਾ ਦਿਓ, ਉਵੇਂ ਹੀ ਆ ਸਾਰਾ ਕੁਝ। ਹਾਂਜੀ ਸ਼ਰਮਾ ਜੀ।
ਚਾਰੇ ਟਾਇਰ ਬਿਲਕੁਲ ਤਾਜ਼ੇ ਆ ਵੀਰੇ, ਕੰਪਨੀ ਦੇ ਟਾਇਰ ਆ ਜੀ ਚਾਰੇ ਅਪੋਲੋ ਦੇ।
ਠੀਕ ਆ।
6,15,000 ਡਿਮਾਂਡ ਆ, ਦੇ ਦਾਂਗੇ ਜੀ 6,70,000 ਦਾ।